ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੇ ਸ਼ਿਵ ਸੈਨਾ ਦੇ ਨਾਲ ਬੜੀ ਵੱਡੀ ਟੱਕਰ ਲੈਂਦੇ ਰਹੇ ਸਮੇਂ ਦੇ ਸਮੇਂ ਦੇ ਉੱਤੇ ਆ ਕੇ, ਭਾਈ ਹਰਪਾਲ ਸਿੰਘ ਜੀ, ਖਾਲਿਸਤਾਨੀ ਜਥਾ 6 ਜੂਨ ਭਿੰਡਰਾਂਵਾਲੇ, ਉਹ ਵੀ ਆਪਣਾ ਸਨਮਾਨ ਲੈਣ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰੂੰਗਾ ਲਵਪ੍ਰੀਤ ਸਿੰਘ ਜੀ ਮੌਲਵੀ ਕੋਟ, ਉਹ ਵੀ ਸਾਡੇ ਵਿੱਚ ਇੱਥੇ ਮੌਜੂਦ ਨੇ। ਲਵਪ੍ਰੀਤ ਸਿੰਘ ਜੀ ਮੌਲਵੀ ਕੋਟ, ਉਹ ਆ ਕੇ ਆਪਣਾ ਸਰੋਪਾ ਲੈਣ। ਉਹਨਾਂ ਤੋਂ ਅੱਗੇ ਬਹੁਤ ਹੀ ਸਤਿਕਾਰਯੋਗ ਹਰਦੇਵ ਸਿੰਘ ਜੀ ਨਿੱਕੀ ਨਿੱਕੋ ਸਰਾਏ, ਉਹ ਵੀ ਆ ਕੇ ਆਪਣਾ ਮਾਨ ਸਨਮਾਨ ਲੈਣਗੇ। ਬੋਲੇ ਸੋ ਨਿਹਾਲ। ਇਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਲੋਹਾਰਾਂ ਵਾਲੀ ਤੋਂ ਸਾਡੇ ਡਾਕਟਰ ਅਜੀਤ ਸਿੰਘ ਜੀ ਵਰਾਨ ਕੋਟਲੀ ਤੋਂ, ਉਹ ਵੀ ਆ ਕੇ ਆਪਣਾ ਸਰੋਪਾ ਲੈਣਗੇ। ਬੋਲੇ ਸੋ ਨਿਹਾਲ। ਇਸ ਤੋਂ ਬਾਅਦ ਮੈਂ ਬੇਨਤੀ ਕਰਨੀ ਚਾਹੁੰਦਾ, ਮੇਰੇ ਬਹੁਤ ਹੀ ਸਤਿਕਾਰਯੋਗ ਵੀਰ, ਵੀਰ ਕੁਲਦੀਪ ਸਿੰਘ ਜੀ ਥੋਪਾ, ਉਹ ਵੀ ਮੰਚ ਤੇ ਆਉਣ, ਆ ਕੇ ਆਪਣਾ ਸਨਮਾਨ ਲੈਣਗੇ। ਉਸ ਤੋਂ ਅੱਗੇ ਚਰਨਜੀਤ ਸਿੰਘ ਜੀ ਥੋਪਾ, ਉਹ ਵੀ ਮੰਚ ਤੇ ਆਉਣ, ਆ ਕੇ ਆਪਣਾ ਸਨਮਾਨ ਜਿਹੜਾ ਉਹ ਲੈਣਗੇ। ਉਸ ਤੋਂ ਬਾਅਦ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਨਿਰਮਲ ਸਿੰਘ ਜੀ ਸੁਲਤਾਨਵਾਲ, ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਆ, ਉਹ ਆ ਕੇ ਆਪਣਾ ਸਰੋਪਾ ਜਿਹੜਾ ਆ, ਉਹ ਨਿਰਮਲ ਸਿੰਘ ਸੁਲਤਾਨਵਾਲ ਜੀ ਲੈਣਗੇ, ਜਿਨ੍ਹਾਂ ਨੂੰ ਪਿਛਲੇ ਸਮੇਂ ਦੇ ਵਿੱਚ ਇਸ ਪੰਜਾਬ ਪੁਲਿਸ ਵੱਲੋਂ ਇੰਨਾ ਕੁ ਜ਼ਿਆਦਾ ਪਰੇਸ਼ਾਨ ਕੀਤਾ ਗਿਆ, ਇਹਨਾਂ ਤੇ ਇਹਨਾਂ ਦੇ ਸਾਥੀਆਂ ਨੂੰ, ਤੇ ਇਹ ਵੀ ਅੱਜ ਸਾਡੇ ਨਾਲ ਲਗਾਤਾਰ ਉਦੋਂ ਤੋਂ ਮੋਢੇ ਨਾਲ ਮੋਢਾ ਜੋੜ ਕੇ ਆਪਣਾ ਕੰਮ ਕਰ ਰਹੇ ਨੇ, ਸਰਦਾਰ ਨਿਰਮਲ ਸਿੰਘ ਜੀ ਸੁਲਤਾਨਵਾਲ। ਹੁਣ ਮੈਂ ਬੇਨਤੀ ਕਰੂੰਗਾ, ਬਹੁਤ ਹੀ ਸਤਿਕਾਰਯੋਗ ਸਾਡੇ ਨੌਜਵਾਨ ਆਗੂ ਸਰਪੰਚ ਬੇਅੰਤ ਸਿੰਘ ਜੀ, ਉਹ ਵੀ ਜਿੱਥੇ ਕਿਤੇ ਮੇਰੀ ਆਵਾਜ਼ ਸੁਣ ਰਹੇ ਨੇ, ਉਹ ਵੀ ਮੰਚ ਤੇ ਆਉਣ, ਆ ਕੇ ਆਪਣਾ ਸਨਮਾਨ ਲੈਣਗੇ। ਇਸ ਤੋਂ ਬਾਅਦ ਮੈਂ ਬਹੁਤ ਹੀ ਸਤਿਕਾਰਯੋਗ ਸਰਦਾਰ ਬੇਅੰਤ ਸਿੰਘ ਜੀ ਸਰਪੰਚ ਸਾਹਿਬ, ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰੂੰਗਾ ਸਤਿਕਾਰਯੋਗ ਸਰਦਾਰ ਮਹਿੰਦਰ ਸਿੰਘ ਜੀ ਪਸ਼ੀਆ, ਜਿਹੜੇ ਲੰਮੇ ਸਮੇਂ ਤੋਂ ਸਾਡੇ ਨਾਲ ਇਸ ਸੰਘਰਸ਼ ਦੇ ਵਿੱਚ ਸਹਿਯੋਗ ਕਰ ਰਹੇ ਨੇ ਤੇ ਅੱਜ ਦੀ ਇਸ ਕਾਨਫਰੰਸ ਨੂੰ ਕਾਮਯਾਬ ਕਰਨ ਲਈ ਇਹਨਾਂ ਨੇ ਸਾਡਾ ਸਹਿਯੋਗ ਕੀਤਾ, ਇਹਨਾਂ ਨੂੰ ਵੀ ਬੇਨਤੀ ਕਰੂੰਗਾ, ਬੋਲੇ ਸੋ ਨਿਹਾਲ। ਉਪਰੰਤ ਬੇਨਤੀ ਕਰੂੰਗਾ।
ਸਾਡੇ ਨੌਜਵਾਨ ਆਗੂ ਰਮਦਾਸ ਤੋਂ ਭਾਈ ਨਵਨੀਤ ਸਿੰਘ ਜੀ, ਉਹ ਵੀ ਆ ਕੇ ਆਪਣਾ ਸਿਰੋਪਾ ਜਿਹੜਾ ਉਹ ਲੈਣਗੇ। ਭਾਈ ਨਵਨੀਤ ਸਿੰਘ ਜੀ ਰਮਦਾਸ, ਬੋਲੇ ਸੋ ਨਿਹਾਲ। ਇਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ, ਸਾਡੇ ਇਸੇ ਹਲਕੇ ਤੋਂ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ, ਜਿਨ੍ਹਾਂ ਨੇ ਪਿਛਲੇ ਸਮੇਂ ਜਦੋਂ ਅਸੀਂ ਮੋਰਚਾ ਲਾਇਆ ਸੀਗਾ, ਉਸ ਮੋਰਚੇ ਵਿੱਚ ਵੀ ਸਾਡੇ ਨਾਲ ਦਿਨ ਰਾਤ ਇੱਕ ਕਰਦੇ ਰਹੇ ਨੇ, ਸਰਦਾਰ ਭਾਈ ਨਿਰਮਲ ਸਿੰਘ ਜੀ ਭਲਾ ਪਿੰਡ, ਉਹ ਵੀ ਸਾਡੇ ਕੋਲ ਇੱਥੇ ਮੌਜੂਦ ਨੇ। ਉਹ ਆ ਕੇ ਆਪਣਾ ਸਰੋਪਾ ਲੈਣਗੇ, ਭਾਈ ਨਿਰਮਲ ਸਿੰਘ ਜੀ ਭਲਾ ਪਿੰਡ। ਉਸ ਤੋਂ ਅੱਗੇ ਗੁਰਪ੍ਰਤਾਪ ਸਿੰਘ, ਸਰਦਾਰ ਨਿਰਮਲ ਸਿੰਘ ਜੀ, ਬੋਲੇ ਸੋ ਨਿਹਾਲ। ਸਾਡੇ ਨਾਲ ਲੰਮਾ ਸਮਾਂ ਜਿਨ੍ਹਾਂ ਦੇ ਪਿਤਾ ਜੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਰਹੇ ਨੇ, ਅੱਜ ਉਹਨਾਂ ਦੇ ਸੁਪੁੱਤਰ ਸਰਦਾਰ ਗੁਰਪ੍ਰਤਾਪ ਸਿੰਘ ਜੀ ਖਰੂ, ਜਿਨ੍ਹਾਂ ਦਾ ਪਿੰਡ ਬੱਲ ਲਵੇ ਦਰਿਆ ਆ, ਉਹ ਵੱਡਾ ਜਥਾ ਲੈ ਕੇ ਸਾਡੇ ਕੋਲ ਪਹੁੰਚੇ ਨੇ, ਸਾਡੇ ਨਾਲ ਕੰਮ ਕਰਦੇ ਨੇ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰੂੰਗਾ, ਸਾਡੀ ਬੱਚੀ ਬਹੁਤ ਹੀ ਸਤਿਕਾਰਯੋਗ, ਮੈਂ ਇੱਥੋਂ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਸਾਡੀਆਂ ਕੁਝ ਸਰਕਾਰੀ ਤਾਕਤਾਂ, ਜੇ ਕੋਈ ਬੰਦਾ ਦੋਸ਼ੀ ਹੈ ਤੇ ਉਸ ਦੋਸ਼ੀ ਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ, ਪਰ ਇਸ ਮੰਚ ਤੋਂ ਮੈਂ ਇਹ ਗੱਲ ਦੀ ਤਾੜਨਾ ਕਰਨੀ ਚਾਹੁੰਦਾ ਸਰਕਾਰ ਨੂੰ ਕਿ ਘਰਾਂ ਦੇ ਵਿੱਚ ਆ ਕੇ ਉਹਨਾਂ ਦੀਆਂ ਸਾਡੀਆਂ ਧੀਆਂ ਭੈਣਾਂ ਤੇ ਬੱਚੀਆਂ ਨੂੰ ਤੰਗ ਪਰੇਸ਼ਾਨ ਕਰਦੇ ਆ। ਸੋ ਅਸੀਂ ਇੱਥੋਂ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇ ਅੱਜ ਤੋਂ ਬਾਅਦ ਕਿਸੇ ਸਾਡੀ ਧੀ ਭੈਣ ਨੂੰ ਪਰੇਸ਼ਾਨ ਕੀਤਾ ਗਿਆ ਤੇ ਉਹਦੇ ਸਿੱਟੇ ਜਿਹੜੇ ਬੜੇ ਗੰਭੀਰ ਹੋਣਗੇ। ਸੋ ਮੈਂ ਬੇਨਤੀ ਕਰੂੰਗਾ, ਮੈਂ ਆਪਣੀ ਛੋਟੀ ਭੈਣ ਬੀਬੀ ਕਿਰਨਦੀਪ ਕੌਰ ਪਸ਼ੀਆ, ਉਹ ਵੀ ਆ ਕੇ ਮੰਚ ਤੋਂ ਆਪਣਾ ਸਨਮਾਨ ਲਏਗੀ। ਜਿਨ੍ਹਾਂ ਦੇ ਪਰਿਵਾਰ ਨੂੰ ਬਿਨਾਂ ਮਤਲਬ ਤੋਂ ਸਰਕਾਰਾਂ ਤੰਗ ਪਰੇਸ਼ਾਨ ਕਰ ਰਹੀਆਂ, ਮੈਂ ਇੱਥੋਂ ਕਹਿਣਾ ਚਾਹੁੰਦਾ, ਇਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਜਿਹੜਾ ਬੰਦ ਕੀਤਾ ਜਾਵੇ। ਸੋ ਬਹੁਤ ਬਹੁਤ ਧੰਨਵਾਦ। ਫਿਰ ਮੈਂ ਬੇਨਤੀ ਕਰੂੰਗਾ, ਅੱਜ ਦੀ ਜਿਹੜੀ ਸਾਡੀ ਇਹ ਕਾਨਫਰੰਸ ਹੋਈ ਹੈ, ਇਸ ਕਾਨਫਰੰਸ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਣ ਵਾਸਤੇ ਯੋਗਦਾਨ ਪਾਉਂਦੇ ਨੇ ਸਾਡੇ ਪੱਤਰਕਾਰ ਵੀਰ। ਮੈਂ ਬੇਨਤੀ ਕਰੂੰਗਾ, ਬਹੁਤ ਹੀ ਸਤਿਕਾਰਯੋਗ ਸਰਦਾਰ ਜਸਵੰਤ ਸਿੰਘ ਜੀ ਵਾਲਾ, ਉਹ ਮੰਚ ਤੇ ਆਉਣ, ਆ ਕੇ ਆਪਣਾ ਸਰੋਪਾ ਜਿਹੜਾ ਉਹ ਲੈਣਗੇ। ਉਪਰੰਤ ਸਰਦਾਰ ਬਲਵਿੰਦਰ ਸਿੰਘ ਜੀ ਅਵਾਨ, ਉਹ ਵੀ ਮੰਚ ਤੇ ਆਉਣ। ਬੋਲੇ ਸੋ ਨਿਹਾਲ। ਸਰਦਾਰ ਬਲਵਿੰਦਰ ਸਿੰਘ ਜੀ ਅਵਾਨ, ਉਹ ਵੀ ਮੰਚ ਤੇ ਆਉਣ, ਆ ਕੇ ਆਪਣਾ ਸਰੋਪਾ ਜਿਹੜਾ ਉਹ ਲੈਣਗੇ। ਉਪਰੰਤ ਸਰਦਾਰ ਬਲਵਿੰਦਰ ਸਿੰਘ ਜੀ, ਉਪਰੰਤ ਸਾਹਿਬ ਖੋਖਰ ਜੀ।
ਸੰਧੂ ਸਾਹਿਬ ਚਲ ਗਏ ਹੋਏ ਆ, ਕੰਮ ਪੈ ਗਿਆ।
ਸਾਹਿਬ ਖੋਖਰ ਜੀ, ਉਹ ਆਉਣਗੇ। ਬੋਲੇ ਸੋ ਨਿਹਾਲ।
ਉਸ ਤੋਂ ਬਾਅਦ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਹਰਪਾਲ ਸਿੰਘ ਜੀ ਵਾਲਾ, ਉਹ ਵੀ ਮੰਚ ਤੇ ਆਉਣਗੇ। ਬੋਲੇ ਸੋ ਨਿਹਾਲ। ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਸਰਦਾਰ ਗੁਰਜੰਟ ਸਿੰਘ ਜੀ ਭਿੰਡੀਆਂ ਸੈਦਾਂ, ਉਹ ਵੀ ਸਾਡੇ ਵਿੱਚ ਇੱਥੇ ਪਹੁੰਚੇ ਨੇ, ਉਹ ਵੀ ਆਪਣਾ ਸਰੋਪਾ ਜਿਹੜਾ ਉਹ ਲੈਣਗੇ। ਉਪਰੰਤ ਮੈਂ ਬੇਨਤੀ ਕਰੂੰਗਾ ਪੱਤਰਕਾਰ ਸਰਦਾਰ ਸੁਰਿੰਦਰ ਸਿੰਘ ਜੀ, ਡਾਕਟਰ ਸਾਹਿਬ, ਉਹ ਵੀ ਆਉਣ, ਉਹ ਵੀ ਆ ਕੇ ਆਪਣਾ ਸਰੋਪਾ ਲੈਣਗੇ। ਬੋਲੇ ਸੋ ਨਿਹਾਲ। ਮੇਰੇ ਬਹੁਤ ਹੀ ਪੁਰਾਣੇ ਸਾਥੀ, ਜਿਨ੍ਹਾਂ ਨੇ ਲਗਾਤਾਰ ਮੇਰੇ ਨਾਲ ਅੱਜ ਤੋਂ ਨਹੀਂ, ਸੰਨ 97 98 ਤੋਂ ਦਿਨ ਰਾਤ ਇੱਕ ਕੀਤੀ ਹੈ, ਮੇਰੇ ਨਾਲ ਚੱਲਦੇ ਰਹੇ ਆ। ਮੈਂ ਬੇਨਤੀ ਕਰੂੰਗਾ ਆਪਣੇ ਵੀਰ ਚਮਕੌਰ ਸਿੰਘ ਨੂੰ ਕਿ ਉਹ ਇੱਥੇ ਮੰਚ ਤੇ ਆਉਣ, ਆ ਕੇ ਆਪਣਾ ਸਰੋਪਾ ਜਿਹੜਾ ਉਹ ਲੈਣਗੇ। ਉਪਰੰਤ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ, ਜਿਹੜੇ ਉਹ ਵੀ ਲੰਮਾ ਸਮਾਂ ਤੋਂ, ਇਸ ਸਮੇਂ ਤੋਂ ਸਾਡੇ ਨਾਲ ਹੀ ਕੰਮ ਕਰ ਰਹੇ ਨੇ, ਸਰਦਾਰ ਮਹਿੰਦਰ ਸਿੰਘ ਜੀ ਧਰਮਾ।